ਇਹ ਲਗਭਗ ਰਾਤ, ਇਹ ਰਵਿਦਾਸੀਆ ਮਹੱਲਾ ਜੀ, ਤੇ ਲਗਭਗ ਰਾਤ 12 ਕੁ ਵਜੇ ਦੇ ਕਰੀਬ ਗੱਲ ਆਈ ਹੈ ਸਾਹਮਣੇ ਤੇ ਆਪਣੇ ਰਵਿਦਾਸ ਮੰਦਿਰ ਦੇ ਅੰਦਰ ਹੀ ਬੇਅਦਬੀ ਹੋਈ ਹੈ, ਦਰਬਾਰ ਸਾਹਿਬ 'ਚ ਸਰੂਪਾਂ ਦੀ ਬੇਅਦਬੀ ਹੋਈ ਹੈ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਿਆ?
ਇਹ ਜੀ ਜਦੋਂ ਸਵੇਰ ਸੰਗਤ ਮੱਥਾ ਟੇਕਣ ਆਉਂਦੀ ਹੈ ਜੀ ਸਵੇਰ, ਤੇ ਆਪਣਾ ਮੁੰਡਾ ਆਇਆ ਜੀ ਉਹਨਾਂ ਨਾਲ ਬਿੱਲਾ ਜੀ, ਤੇ ਉਹ ਸਵੇਰ ਜਦੋਂ ਮੱਥਾ ਟੇਕਣ ਆਇਆ, ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਰੌਲਾ ਪਾਇਆ ਜੀ। ਤੇ ਇਸ ਵਿਸ਼ੇ ਤੇ ਸਾਰੇ ਜਦੋਂ ਇਕੱਠੇ ਕਰਿਆ ਜੀ ਸਾਰੇ ਵੀ ਐਂ ਕਰਕੇ ਵੀ ਇੱਧਰ ਰਵਿਦਾਸ ਮੰਦਿਰ 'ਚ ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ ਜੀ। ਤਾਂ ਇਸ ਤੋਂ ਬਾਅਦ ਹੀ ਸਾਰਾ ਮਹੱਲਾ ਇਕੱਠਾ ਹੋਇਆ ਤੇ ਧਰਮਸ਼ਾਲਾ 'ਚ ਅਨਾਉਂਸਮੈਂਟ ਵਗੈਰਾ ਕੀਤੀ ਤੇ ਜਿਹੜੇ ਥਾਂ ਮਤਲਬ ਅੰਦਰ ਬੇਅਦਬੀ ਹੋਈ ਹੈ ਜੀ, ਉੱਥੇ ਮਤਲਬ ਜਿਹੜਾ ਬੰਦਾ ਵਿਅਕਤੀ ਸੀਗਾ ਜੀ, ਉਹਦਾ ਉੱਥੇ ਪ੍ਰੂਫ ਮਿਲਿਆ ਜੀ, ਉਹਦਾ ਫੋਨ ਪਿਆ ਸੀਗਾ, ਤਾਂ ਕਰਕੇ ਉਸ ਬੇਅਦਬੀ ਦੇ ਬਾਰੇ ਪਤਾ ਲੱਗਿਆ ਜੀ। ਹਾਂਜੀ, ਇਸ ਤੋਂ ਬਾਅਦ ਫਿਰ ਥਾਣੇ ਫੋਨ ਕੀਤਾ ਜੀ, ਇੱਥੇ ਮੁਲਾਜ਼ਮ ਆਏ ਜੀ। ਅੱਗੇ ਫਿਰ ਉਹਨਾਂ ਨੇ ਜਿਹੜਾ ਮਤਲਬ ਬੇਅਦਬੀ ਕਰੀ ਸੀ ਜਿਨ੍ਹਾਂ ਨੇ, ਤੇ ਉਹਨਾਂ ਨੂੰ ਥਾਣੇ ਲੈ ਜਾਇਆ ਗਿਆ ਤੇ ਉਹਨਾਂ ਤੇ ਕਾਰਵਾਈ, ਅਗਲੀ ਬਣਦੀ ਕਾਰਵਾਈ ਕਰੀ ਗਈ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਜੀ ਵੀ ਇਨਸਾਫ ਹੋਣਾ ਚਾਹੀਦਾ ਜੀ। ਜਿਸ ਨੇ ਵੀ ਵਿਅਕਤੀ ਨੇ, ਮਤਲਬ ਇਹ ਇਕੱਲੇ ਬੰਦੇ ਦਾ ਕੰਮ ਤਾਂ ਹੈ ਨਹੀਂ ਗਾ ਜੀ, ਮਤਲਬ ਰਲ ਕੇ ਕੋਈ ਸਿਆਸਤ ਆ, ਇਹ ਦੋ ਤਿੰਨ ਜਣਿਆਂ ਦੀ ਸਿਆਸਤ ਹੋਊਗੀ ਜੀ। ਤਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਜਿਨ੍ਹਾਂ ਨੇ ਮਹਾਰਾਜ ਦਾ ਮਤਲਬ ਬਸਤਰ ਸਾੜੇ ਨੇ, ਬੇਅਦਬੀ ਕਰੀ ਹੈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਕੀ ਨਾਮ ਹੈ ਤੁਹਾਡਾ ਜੀ?
ਦੁਸਹਿਰਾ ਸਿੰਘ ਜੀ, ਬਹੁਜਨ ਸਮਾਜ ਪਾਰਟੀ ਇੰਚਾਰਜ ਹਲਕਾ ਮੌੜ ਜੀ, ਕੋਆਰਡੀਨੇਟਰ ਜ਼ਿਲ੍ਹਾ ਬਠਿੰਡਾ। ਸਾਨੂੰ ਸਰ ਸਵੇਰੇ ਪਤਾ ਲੱਗਿਆ, ਰਾਤੀ ਦਾ ਮਸਲਾ ਇਹ 12-1 ਵਜੇ ਤਕਰੀਬਨ, ਵੀ ਜਿਹੜੇ ਗੁਰੂ ਸਾਹਿਬਾਂ ਦੇ ਮਤਲਬ ਕਿ ਸਰੂਪ ਸਾਹਿਬਾਨ ਸੀਗੇ, ਰੁਮਾਲਾ ਸਾਹਿਬ ਸੀਗੇ ਤੇ ਗ੍ਰੰਥ ਸੀਗੇ, ਉਹਨਾਂ ਦੀ ਬੇਅਦਬੀ ਕੀਤੀ, ਜੋ ਕਿ ਉਹ ਬੇਅਦਬੀ ਦੇ ਵਿੱਚ ਇੱਕ ਗੋਬਿੰਦ ਸਿੰਘ ਬੰਦਾ ਨਾਂ ਪਾਇਆ ਜਾਂਦਾ ਹੈ, ਜੋ ਕਿ ਇਹ ਮਤਲਬ ਕਿ ਉਹਨਾਂ ਦਾ ਬਰੂਫ ਵਗੈਰਾ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਮੰਦਿਰ ਸਾਹਿਬ ਦੇ ਵਿੱਚ ਡਿੱਗਿਆ ਗਾ। ਇਸ ਤੋਂ ਪਤਾ ਲੱਗਿਆ, ਨਹੀਂ ਤਾਂ ਕੋਈ ਮਤਲਬ ਕਿ ਸਾਨੂੰ ਨਹੀਂ ਪਤਾ ਲੱਗਦਾ ਸੀਗਾ, ਕਿਉਂਕਿ ਸਾਡਾ ਤਕਰੀਬਨ ਕਮ ਸੇ ਕਮ 2 ਕਿਲੋਮੀਟਰ ਤੇ ਘਰ ਆ, ਸਾਨੂੰ ਸੁਬਾਹ ਪਤਾ ਲੱਗਿਆ ਗਾ। ਰਾਤ ਇੱਥੇ ਜਿਹੜੇ ਸੇਵਾਦਾਰ ਸੀ, ਉਹਨਾਂ ਦੇ ਦੱਸਣ ਦੇ ਮੁਤਾਬਕ ਗੋਬਿੰਦ ਸਿੰਘ ਅੱਗੇ ਜਿਹੜੇ ਹੋਰ ਵੀ ਨਾਲ ਆ ਜਿਹੜੇ ਕਰਾਉਣ ਵਾਲੇ ਆ। ਸਾਨੂੰ ਮਸਲਾ ਇਹ ਆ ਵੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਜੀ ਕਿ ਜਿਹੜਾ ਕਰਨ ਵਾਲਾ ਉਹ ਤਾਂ ਹੈਗੀ ਆ, ਵੀ ਕਰਾਉਣ ਵਾਲਾ ਜਿਹੜਾ ਉਹ ਵੱਧ ਦੋਸ਼ੀ ਆ, ਕਿਉਂਕਿ ਉਹਨਾਂ ਨੂੰ ਇੰਟਰੋਗੇਟ ਕਰਕੇ, ਇਨਕੁਆਇਰੀ ਕਰਕੇ ਉਹ ਬੰਦੇ ਸਾਹਮਣੇ ਕੀਤੇ ਜਾਣ ਪਬਲਿਕ ਦੇ। ਸਾਡੇ ਮਤਲਬ ਗੁਰੂ ਸਾਹਿਬਾਂ ਨੇ ਜਿਨ੍ਹਾਂ ਨੇ ਮਤਲਬ ਕਿ ਇਹ ਬੇਅਦਬੀ ਕਰੀ ਆ, ਉਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਡੀ ਇਹੀ ਮੰਗ ਆ ਜੀ, ਇਹੀ ਪ੍ਰਸ਼ਾਸਨ ਨੂੰ ਬੇਨਤੀ ਆ, ਕਿਉਂਕਿ ਸਾਡਾ ਜਿਹੜਾ ਸਰਬ ਸਮਾਜ ਆ, ਇਹ ਬਹੁਤ ਮਤਲਬ ਕਿ ਘਬਰਾਹਟ ਦੇ ਵਿੱਚ ਆ ਤੇ ਅਫਸੋਸ ਦੇ ਵਿੱਚ ਆ, ਕਿਉਂਕਿ ਸਾਡੇ ਜਿਹੜੇ ਗੁਰੂ ਸਾਹਿਬਾਨ ਆ, ਗੁਰੂ ਸਾਹਿਬਾਨਾਂ ਦਾ ਮਤਲਬ ਕਿ ਜਿਹੜਾ ਇਹਨਾਂ ਨੇ ਆਦਰ ਸਤਿਕਾਰ ਨਹੀਂ ਕੀਤਾਗਾ, ਉਹਦੇ ਮੁਤਾਬਕ ਬਹੁਤ ਘਬਰਾਹਟ ਦੇ ਵਿੱਚ ਨੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਸਹੀ ਜਿਹੜੇ ਮੁਲਜ਼ਮ ਆ ਤੇ ਕਰਾਉਣ ਵਾਲੇ ਆ, ਉਹਨਾਂ ਤੇ FIR ਪਰਚਾ ਮੁਕੱਦਮਾ ਦਰਜ ਕੀਤਾ ਜਾਵੇ, ਨਹੀਂ ਅਗਲੀ ਕਾਰਵਾਈ ਤੇ ਅਗਲੇ ਦਿਨਾਂ ਦੇ ਵਿੱਚ ਇੱਥੇ ਮਤਲਬ ਕਿ ਪੰਜਾਬ ਲੈਵਲ ਤੇ ਕੰਮ ਪਹੁੰਚ ਜਾਊਗਾ, ਫਿਰ ਕੱਲ ਨੂੰ ਮਤਲਬ ਕਿ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਇੰਨੀ ਕੁ ਬੇਨਤੀ ਹੈ।
ਇਹ ਅੱਜ ਨਾ ਸਾਨੂੰ ਮਾਰਨਿੰਗ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਪਿੰਡ ਮੌੜ ਕਲਾਂ ਵਿਖੇ ਗੁਰੂ ਰਵਿਦਾਸ ਮੰਦਿਰ ਹੈਗਾ, ਉੱਥੇ ਕਿਸੇ ਅਣਜਾਣ ਵਿਅਕਤੀ ਨੇ ਜਿਹੜਾ ਮੰਦਿਰ ਦਾ ਤਾਲਾ ਤੋੜ ਕੇ ਅੰਦਰ ਦਾਖਲ ਹੋ ਕੇ ਨਾਲੇ ਤਾਂ ਮੂਰਤੀ ਦੀ ਭੰਨ ਤੋੜ ਕੀਤੀ ਤੇ ਨਾਲੇ ਗੱਲੇ ਵਿੱਚੋਂ ਵੀ ਪੈਸੇ ਵਗੈਰਾ ਚੋਰੀ ਕੀਤੇ ਆ, ਜਿਹੜੇ ਕਿ ਗੁਰੂ ਰਵਿਦਾਸ ਸਮਾਜ ਦੇ ਲੋਕਾਂ ਦੇ ਮਨਾਂ ਵਿੱਚ ਠੇਸ ਪਹੁੰਚੀ, ਜਿਹਦੇ ਤਹਿਤ ਅਸੀਂ ਅੱਜ ਕਾਰਵਾਈ ਕਰਦੇ ਹੋਏ ਗੁਰਦੀਪ ਸਿੰਘ ਸਨਾ ਮੰਦਰ ਸਿੰਘ ਵਾਸੀ ਮੌੜ ਕਲਾਂ ਦੇ ਬਿਆਨਾਂ ਤੇ ਮੁਕੱਦਮਾ ਨੰਬਰ 8 ਮਿਤੀ 13/1/2026 ਅੰਡਰ ਸੈਕਸ਼ਨ 299, ਜਿਹੜੀ ਕਿ ਪੁਰਾਣੀ 295 ਏ ਹੈਗੀ ਹੈ, 324 4, 331 4, 305 ਡੀ BNS ਥਾਣਾ ਮੌੜ ਵਿਖੇ ਦਰਜ ਰਜਿਸਟਰ ਕਰ ਲਿਆ। ਇਹ ਹੈਗਾ ਬਰਖਲਾਫ ਗੋਬਿੰਦ ਸਿੰਘ ਸਨ of Hansa Singh ਵਾਸੀ ਵਾਰਡ ਨੰਬਰ 2 ਮੌੜ ਕਲਾਂ ਦੇ ਬਰਖਲਾਫ, ਜੋ ਕਿ ਇਹਨੂੰ ਅਸੀਂ ਰਾਉਂਡ ਅਪ ਵੀ ਕਰ ਲਿਆ ਤੇ ਇਹਦੇ ਜਾਬਤੇ ਅਨੁਸਾਰ ਜਿਹੜੀ ਗ੍ਰਿਫਤਾਰੀ ਪਾਈ ਜਾ ਰਹੀ ਹੈਗੀ।